ਠੀਕ ਹੈ।
ਦੋਸਤੀ ਤੋੜਿਆ ਦਿਨ ਚਾਰ।
ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ।
ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਦੁੱਖ ਦੀ ਘੜੀ 'ਚ ਆਪਾਂ ਸਾਰੇ ਇਕੱਠੇ ਹੋਏ ਹਾਂ। ਮੰਟਾ ਜੀ ਦੇ ਮਾਤਾ ਜੀ, ਮਾਤਾ ਸੁਖਿੰਦਰ ਕੌਰ ਜੀ ਦੀ ਅੰਤਿਮ ਅਰਦਾਸ ਵਿੱਚ ਸਾਰੇ ਆਪਾਂ ਉਹਨਾਂ ਦਾ ਦੁੱਖ ਸਾਂਝਾ ਕਰਨ ਵਾਸਤੇ, ਪਰਿਵਾਰ ਦਾ ਆਪਾਂ ਅਰਦਾਸ ਬੇਨਤੀ ਕਰਨ ਵਾਸਤੇ ਆਪਾਂ ਬੈਠੇ ਹਾਂ। ਕਿਹਾ ਜਾਂਦਾ ਮਾਵਾਂ ਠੰਡੀਆਂ ਛਾਵਾਂ। ਮਾਂ ਇੱਕ ਐਸੀ ਚੀਜ਼ ਹੈ ਜਿਹੜਾ ਸਾਰੇ ਪਰਿਵਾਰ ਨੂੰ ਬੰਨ੍ਹ ਕੇ ਰੱਖਦੀ ਹੈ। ਤੇ ਮੈਂ ਇੱਕ ਗੱਲ ਜ਼ਰੂਰ ਕਹਿ ਸਕਦਾ, ਜਿੰਨੇ ਵੀ ਸਿਆਸੀ ਪਰਿਵਾਰ ਹੈ, ਉਹਨਾਂ ਵਿੱਚ ਜਿਹੜੀ ਘਰ ਦੀ ਲੇਡੀ ਹੁੰਦੀ ਹੈ ਜਾਂ ਮੇਨ ਮਾਤਾ ਹੁੰਦੀ ਹੈ, ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਹੁੰਦਾ ਹੈ। ਸਾਰੇ ਘਰ ਨੂੰ ਸੰਭਾਲਣਾ, ਸਾਰੇ ਲੋਕਾਂ ਨੂੰ ਸੰਭਾਲਣਾ। ਜਿਵੇਂ ਵੱਡੇ ਬਾਦਲ ਸਾਹਿਬ ਸਿਆਸਤ ਵਿੱਚ ਕਾਮਯਾਬ ਤਾਂ ਹੋਏ ਮੇਰੀ ਮਾਤਾ ਜੀ ਕਰਕੇ, ਕਿਉਂਕਿ ਉਹਨਾਂ ਨੂੰ ਕਿਸੇ ਚੀਜ਼ ਦਾ ਬੋਝ ਨਹੀਂ ਲੈਣ ਦਿੱਤਾ, ਸਾਰਾ ਉਹਨਾਂ ਨੇ ਆਪਣੇ ਕੋਲ ਲਿੱਤਾ ਖੁੱਲ੍ਹਾ। ਤੁਸੀਂ ਕਿਹਾ ਕਿ ਤੁਸੀਂ ਜੋ ਕੰਮ ਕਰਨਾ ਆਪਣੇ ਆਪ ਕਰੋ। ਉਵੇਂ ਮੰਟਾ ਜੀ ਦੀ ਮਾਤਾ ਜੀ ਵੀ ਸਾਰੇ ਪਿੰਡ ਨੂੰ ਆਪ ਸੰਭਾਲਦੇ ਸੀ ਤੇ ਇੱਕ ਵਾਰ ਵੀ ਵੋਟ ਨਹੀਂ ਘਟਣ ਦਿੰਦੀ ਪਿੰਡ ਤੋਂ। ਉਹਨਾਂ ਦਾ ਇੰਨਾ ਪਿਆਰ ਸਾਰੇ ਲੋਕਾਂ ਨਾਲ ਸੀ। ਮੰਟਾ ਜੀ ਤਾਂ ਸਾਡੇ ਪਰਿਵਾਰ ਦੇ ਹਿੱਸਾ ਹੀ ਹਨ। ਮਨਪ੍ਰੀਤ ਜੀ ਮੇਰੇ ਭਰਾ ਬੈਠੇ ਆ। ਮੰਟਾ ਜੀ ਨੇ ਦਾਸ ਜੀ ਨਾਲ, ਵੱਡੇ ਬਾਦਲ ਸਾਹਿਬ ਨਾਲ ਬਹੁਤ ਜ਼ਿਆਦਾ ਨਾਲ ਰਲ ਕੇ ਸੇਵਾ ਕੀਤੀ ਤੇ ਨਾਲ ਹੀ ਪਰਿਵਾਰ ਵਾਂਗੂ, ਬੱਚੇ ਵਾਂਗੂ ਰਹੇ। ਸਮਝ ਲਓ ਇੱਕ ਪਰਿਵਾਰ ਦਾ ਹਿੱਸਾ ਹੈ। ਸੋ ਅੱਜ ਮਾਤਾ ਜੀ ਵਿੱਚ ਨਹੀਂ, ਬੜਾ ਸੌਖਾ ਹੁੰਦਾ ਹੈ ਕਿ ਭਾਣਾ ਮੰਨ ਲਓ, ਪਰ ਮਾਤਾ ਦੀ ਯਾਦ ਸਦਾ ਰਹਿੰਦੀ ਹੈ।
ਜਦੋਂ ਹੁਣ ਵੀ ਮੈਂ ਆਪਣੇ ਘਰੇ ਜਾਂਦਾ ਹੈ, ਮਾਤਾ ਪਿਤਾ ਦੇ ਜਦੋਂ ਵੜਦਾ, ਉਹਨਾਂ ਦੇ ਕਮਰੇ ਜਾਂਦਾ ਹੈ, ਇੱਕ ਹੋਰ ਹੀ ਸਰੂਪ ਆਉਂਦਾ ਉਹਨਾਂ ਨੂੰ, ਉਹਨਾਂ ਦੀ ਸਾਰੀ ਯਾਦ ਜਦੋਂ ਆਉਂਦੀ ਹੈ। ਸੋ ਅੱਜ ਸਾਰੇ ਆਪਾਂ ਦੁੱਖ ਵੰਡਾਉਣ ਵਾਸਤੇ ਆਏ ਹਾਂ। ਸਿਆਣੇ ਕਹਿੰਦੇ ਆ, ਦੁੱਖ ਵੰਡਾਇਆ ਜਾਏ ਤਾਂ ਘਟਦਾ ਹੈ। ਤੇ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਆਹੀ ਅਰਦਾਸ ਬੇਨਤੀ ਕਰਦਾ ਕਿ ਪ੍ਰਮਾਤਮਾ ਮਾਤਾ ਜੀ ਦੀ ਆਤਮਾ ਨੂੰ ਆਪਣੀ ਗੋਦ ਵਿੱਚ ਜਗ੍ਹਾ ਦੇਣ। ਤੇ ਮੈਂ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ, ਅਕਾਲੀ ਦਲ ਵੀ ਪਰਿਵਾਰ ਇੱਕ ਵੱਡਾ ਪਰਿਵਾਰ ਹੈ, ਨਾਲੇ ਮੰਟਾ ਜੀ ਤੇ ਸਾਡੇ ਆਪਣੇ ਬਾਦਲ ਪਰਿਵਾਰ ਦਾ ਹਿੱਸਾ ਹੈ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦਾ ਤੇ ਤੁਹਾਡਾ ਧੰਨਵਾਦ ਵੀ ਕਰਦਾ। ਸਾਡੀ ਦੁੱਖ ਦੀ ਘੜੀ ਤੁਸੀਂ ਸਾਡਾ ਦੁੱਖ ਵੰਡਾਉਣ ਵਾਸਤੇ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।